ਹਾਂਜੀ, ਉਸ ਅਕਾਲ ਪੁਰਖ ਵਾਹਿਗੁਰੂ ਦੀਆਂ ਖੇਡਾਂ ਅਜੀਬ ਹੀ ਨੇ, ਨਹੀਂ ਸਮਝ ਆਉਂਦੀਆਂ ਕਈ ਵਾਰ ਆਪਣੇ। ਅੱਜ ਤੁਹਾਨੂੰ ਦੁਨੀਆ ਦਾ ਸਭ ਤੋਂ ਵੱਡਾ ਫੁੱਲ ਦਿਖਾਉਂਦੇ ਆ। ਦੋ ਫੁੱਲ ਨੇ ਜਿਨ੍ਹਾਂ ਨੂੰ ਦੁਨੀਆ ਦੇ ਸਭ ਤੋਂ ਵੱਡੇ ਫੁੱਲ ਹੋਣ ਦਾ ਖਿਤਾਬ ਆ। ਆ ਜਿਹੜਾ ਪਹਿਲਾ ਫੁੱਲ ਖਿੜ ਰਿਹਾ, ਇਹਨੂੰ ਰਫੇਸ਼ੀਆ ਆਰਨੋਲਡੀ ਕਿਹਾ ਜਾਂਦਾ। ਇਹ ਇੰਡੋਨੇਸ਼ੀਆ ਤੇ ਮਲੇਸ਼ੀਆ ਦੇ ਵਿੱਚ ਉੱਗਦਾ। ਇਹਦੀਆਂ ਜਿਹੜੀਆਂ ਪੱਤੀਆਂ ਹੁੰਦੀਆਂ, ਇਹ ਮਾਸ ਵਰਗੀਆਂ ਹੁੰਦੀਆਂ ਨੇ ਤੇ ਇਹਦੇ ਵਿੱਚੋਂ ਜਿਵੇਂ ਮਰੇ ਹੋਏ ਡੰਗਰ ਹੁੰਦੇ ਆ, ਉੱਦਾਂ ਦਾ ਮੁਸ਼ਕ ਆਉਂਦਾ। ਪੰਜ ਤੋਂ ਸੱਤ ਦਿਨ ਬਾਅਦ ਇਹ ਸੁੱਕ ਜਾਂਦਾ, ਕਾਲਾ ਪੈ ਜਾਂਦਾ ਇਹ ਫੁੱਲ। ਤੇ ਦੇਖੋ ਤੁਸੀਂ, ਇਹਨੂੰ ਦੁਨੀਆ ਦਾ ਸਭ ਤੋਂ ਵੱਡਾ ਫੁੱਲ ਹੋਣ ਦਾ ਖਿਤਾਬ ਹਾਸਲ ਆ, ਪਰ ਇਹਨੂੰ ਕੋਈ ਘਰੇ ਨਹੀਂ ਲਾਉਂਦਾ, ਇਹ ਜੰਗਲਾਂ 'ਚ ਉੱਗਦਾ, ਕਿਉਂਕਿ ਇਹਦੇ ਵਿੱਚੋਂ ਬਦਬੂ ਆਉਂਦੀ ਹੈ, ਇਹਦੇ ਵਿੱਚੋਂ ਮੁਸ਼ਕ ਆਉਂਦਾ। ਤੇ ਆਹ ਜਿਹੜਾ ਦੂਸਰਾ ਫੁੱਲ ਤੁਸੀਂ ਦੇਖ ਰਹੇ ਹੋ, ਇਹਨੂੰ ਟਿਟਾਨੀਅਮ ਕਹਿ ਦਿੰਦੇ ਨੇ। ਇਹਨੂੰ ਵੀ ਲਾਸ਼ ਦਾ ਫੁੱਲ ਕਿਹਾ ਜਾਂਦਾ। ਲਾਸ਼ ਦਾ ਫੁੱਲ ਇਸ ਕਰਕੇ ਕਿਹਾ ਜਾਂਦਾ ਕਿਉਂਕਿ ਇਹਦੇ ਵਿੱਚੋਂ ਵੀ ਮਰੇ ਹੋਏ ਬੰਦਿਆਂ ਦੇ ਸਰੀਰ ਵਰਗੀ ਬਦਬੂ ਆਉਂਦੀ ਆ, ਇਹਦੇ ਵਿੱਚ ਵੀ ਖੁਸ਼ਬੂ ਨਹੀਂ ਹੈਗੀ। ਤੇ ਇਹ ਜਿਹੜਾ ਫੁੱਲ ਆ, ਇਹ ਫੁੱਲ ਅੱਠ ਤੋਂ ਨੌ ਸਾਲ ਦੇ ਵਿੱਚ ਉੱਗ ਕੇ ਵੱਡਾ ਹੋ ਕੇ ਖਿੜਦਾ ਤੇ ਉਹੀ ਤਿੰਨ ਚਾਰ ਦਿਨਾਂ ਬਾਅਦ ਇਹ ਮੁਰਝਾ ਜਾਂਦਾ। ਪਰ ਇਹਦੇ ਵਿੱਚੋਂ ਵੀ ਖੁਸ਼ਬੂ ਨਹੀਂ ਆਉਂਦੀ, ਬਦਬੂ ਆਉਂਦੀ ਹੈ। ਇਸ ਕਰਕੇ ਲੋਕ ਇਹਨਾਂ ਫੁੱਲਾਂ ਨੂੰ ਘਰੇ ਨਹੀਂ ਲਾਉਂਦੇ, ਜੰਗਲ 'ਚ ਹੀ ਹੁੰਦੇ ਨੇ। ਦੇਖੋ ਤੁਸੀਂ, ਇਹ ਦੋਨੇ ਫੁੱਲ ਦੁਨੀਆ ਦੇ ਸਭ ਤੋਂ ਵੱਡੇ ਫੁੱਲ ਹੋਣ ਦਾ ਖਿਤਾਬ ਹਾਸਲ ਰੱਖਿਆ ਹੋਇਆ, ਪਰ ਨਾਲ ਦੀ ਨਾਲ ਹੀ ਇਹਨਾਂ ਦੇ ਵਿੱਚੋਂ ਮੁਸ਼ਕ ਆਉਣ ਕਰਕੇ ਲੋਕ ਇਹਨਾਂ ਨੂੰ ਆਪਣੀ ਫੁਲਵਾੜੀ ਦੀ ਸ਼ਾਨ ਨਹੀਂ ਬਣਾਉਂਦੇ ਹੈਗੇ। ਕੈਸੀ ਕਮਾਲ ਦੀ ਖੇਡ ਆ ਨਾ ਪਰਮਾਤਮਾ ਦੀ। ਇੱਕ ਪਾਸੇ ਤਾਂ ਮਾਣ ਵੀ ਦਵਾ ਸਕਦਾ ਉਹ, ਤੇ ਦੂਜੇ ਪਾਸੇ ਤੁਹਾਡਾ ਹੰਕਾਰ ਤੋੜਨ ਵਾਸਤੇ ਵੀ ਨਾਲ ਦੀ ਨਾਲ ਹੀ ਤਿਆਰ ਆ, ਕਿਉਂਕਿ ਆਪਾਂ ਉਹਦੀਆਂ ਰਹਿਮਤਾਂ ਦਾ ਸ਼ੁਕਰਾਨਾ ਹੀ ਕਰਨਾ, ਬਾਕੀ ਸਭ ਉਹਦੇ ਹੱਥ 'ਚ ਹੀ ਆ। ਦੇਖੋ, ਉੱਦਾਂ ਦੇਖਣ ਨੂੰ ਕਿੰਨਾ ਖੂਬਸੂਰਤ ਲੱਗਦਾ ਹੈ ਫੁੱਲ, ਪਰ ਬਦਬੂ ਕਰਕੇ ਇਹਨੂੰ ਕੋਈ ਪਿਆਰ ਨਹੀਂ ਕਰਦਾ, ਕੋਈ ਇਹਨੂੰ ਰੱਖਣਾ ਨਹੀਂ ਚਾਹੁੰਦਾ। ਉਹਦੀ ਮੌਜ ਆ, ਉਹਦੇ ਰੰਗ ਨੇ, ਜੋ ਚਾਹੇ ਕਰਦਾ, ਜੋ ਚਾਹੇ ਕਰਾਉਂਦਾ। ਧੰਨਵਾਦ।